ਹੈਲੋ ਦੋਸਤੋ, ਆ ਤੁਹਾਨੂੰ ਇੱਕ ਕੰਮ ਦਿਖਾਉਣੇ ਆ। ਸੰਗਰੂਰ ਤੋਂ ਆਈ ਆ ਬੱਸ, ਇਹ ਸੰਗਰੂਰ ਤੋਂ ਬੱਸ ਆਈ ਆ ਤੇ ਇਹ ਚੰਡੀਗੜ੍ਹ ਤੋਂ ਟ੍ਰੈਫਿਕ ਆ ਰਹੀ ਆ। ਇਹਨੂੰ ਕੋਈ ਫਿਕਰ ਨਹੀਂ, ਇਸ ਬੰਦੇ ਨੂੰ ਕੋਈ ਫਿਕਰ ਨਹੀਂ। ਹਾਂ ਵੀ ਕੀ ਸੋਚਿਆ ਤੂੰ? ਇਹ ਚੰਡੀਗੜ੍ਹ ਤੋਂ ਟ੍ਰੈਫਿਕ ਆ ਰਹੀ ਆ, ਕੀ ਸੋਚਿਆ ਇਹਦੇ ਬਾਰੇ? ਜੇ ਟੱਕਰ ਹੋ ਗਈ ਕਿਸੇ ਨਾਲ, ਕੌਣ ਜ਼ਿੰਮੇਵਾਰ ਹੈ? ਦੱਸ ਮੈਨੂੰ, ਕੌਣ ਜ਼ਿੰਮੇਵਾਰ ਹੈ? ਸਮਝਦਾ ਨਹੀਂ। ਸੌ ਗੱਡੀ ਲੰਘ ਗਈ ਹੁਣ ਤੱਕ। ਨਹੀਂ, ਚੰਗਾ ਭਲਾ ਰਸਤਾ ਬਣਿਆ, ਉਧਰਲੇ ਪਾਸੇ ਸਾਰੀਆਂ ਗੱਡੀਆਂ ਲੰਘ ਰਹੀਆਂ ਨੇ। ਚੱਲ ਚੱਲ, ਰਗੜ ਦੇ ਕਿਸੇ ਨੂੰ, ਕੋਈ ਗੱਲ ਨਹੀਂ, ਚੱਲ। ਦੋਸਤੋ, ਛਬੀਲਾਂ ਲੱਗਦੀਆਂ ਰੋਡ ਦੇ ਉੱਤੇ, ਪਰ ਅਸੀਂ ਅੱਜ ਦੇਖੋ ਤੁਸੀਂ ਕਿੰਨਾ ਇਕੱਠ ਕਰਕੇ ਅਸੀਂ ਇਸੇ ਕਰਕੇ ਖੜੇ ਆ। ਇਧਰੋਂ ਜਾਨਾਂ ਜਾਣ ਦਾ ਪੂਰਾ ਖਤਰਾ, ਉਧਰੋਂ ਟ੍ਰੈਫਿਕ ਦੇਖੋ ਕਿਵੇਂ ਆ ਰਹੀ ਹੈ। ਇਹ ਬੰਦਾ ਰੋਂਗ ਸਾਈਡ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦਾ ਇਹ ਕੰਮ ਹੈ। ਇਹਨਾਂ ਤੱਕ ਵੀਡੀਓ ਪਹੁੰਚਦੀ ਕਰੋ, ਇਹਨਾਂ ਦੇ ਡਿਪੂ ਤੱਕ। ਇਹ ਕੰਮ ਹੈ ਇਹਨਾਂ ਦਾ, ਠੀਕ ਹੈ ਜੀ। ਪੁੱਠੇ ਕੰਮ ਕਰਦੇ ਆ, ਜਿੰਨੇ ਕੰਮ ਪੁੱਠੇ ਕਰਦੇ ਆ ਪੀ ਆਰ ਟੀ ਸੀ ਦੇ ਡਰਾਈਵਰ ਕਰਦੇ ਆ। ਆਹ ਦੇਖੋ, ਨਿਰੇ ਐਕਸੀਡੈਂਟ ਦੇ ਚਾਂਸ, ਨਿਰੇ ਐਕਸੀਡੈਂਟ ਦੇ ਚਾਂਸ, ਨਿਰੇ ਐਕਸੀਡੈਂਟ ਦੇ ਚਾਂਸ। ਹੁਣ ਤੁਸੀਂ ਮੈਨੂੰ ਦੱਸੋ, ਜੋ ਛਬੀਲਾਂ ਪੀਣ ਵਾਲੇ ਨਾ ਰਹੇ ਤੇ ਛਬੀਲਾਂ ਲਾਉਣ ਦਾ ਕੀ ਫਾਇਦਾਗਾ? ਦੋਸਤੋ, ਆਹ ਹਾਲਾਤ ਨੇ, ਇਹਨਾਂ ਦੇ ਡਿਪੂ ਤੱਕ ਪਹੁੰਚਦੀ ਕਰੋ ਵੀਡੀਓ। ਹੁਣ ਤੁਸੀਂ ਦੇਖੋ ਅੱਗੇ ਤੋਂ ਟ੍ਰੈਫਿਕ ਕਿੰਨੀ ਉਥਲ ਪੁਥਲ ਹੋਈ ਪਈ ਆ। ਵੀਡੀਓ ਲੰਬੀ ਬਣ ਜੂਗੀ। ਬਹੁਤ ਬਹੁਤ ਧੰਨਵਾਦ ਤੁਹਾਡਾ।